ਹੈਲੋ ਤਨੋਜ ਸਰ, ਜਿਹੜੀ ਮੈਂ ਤੁਹਾਡੇ ਤੋਂ ਮੋਟਾਪੇ ਦੀ ਦਵਾਈ ਮੰਗਵਾਈ ਸੀ ਨਾ, ਮੇਰਾ ਪੰਜ ਕਿਲੋ weight ਘਟਿਆ ਅਤੇ ਮੈਂ ਆਪਣੀ ਫਰੈਂਡ ਨੂੰ ਵੀ ਦੱਸਿਆ ਸੀ ਅਤੇ ਉਹਨਾਂ ਨੇ ਵੀ ਦਵਾਈ ਮੰਗਵਾਈ ਹੈ ਮੋਟਾਪੇ ਵਾਲੀ, ਤੁਸੀਂ ਭੇਜ ਸਕਦੇ ਹੋ? ਤਨੋਜ ਸਰ, ਜਿਹੜੀ ਮੈਂ ਤੁਹਾਡੇ ਤੋਂ ਮੋਟਾਪੇ ਦੀ ਦਵਾਈ ਮੰਗਵਾਈ ਸੀ ਨਾ, ਮੇਰਾ ਪੰਜ ਕਿਲੋ weight ਘਟਿਆ ਅਤੇ ਮੈਂ ਆਪਣੀ ਫਰੈਂਡ ਨੂੰ ਵੀ ਦੱਸਿਆ ਸੀ ਅਤੇ ਉਹਨਾਂ ਨੇ ਵੀ ਦਵਾਈ ਮੰਗਵਾਈ ਹੈ ਮੋਟਾਪੇ ਵਾਲੀ, ਤੁਸੀਂ ਭੇਜ ਸਕਦੇ ਹੋ?
ਤੁਸੀਂ ਵੀ ਮੋਟਾਪੇ ਤੋਂ ਪਰੇਸ਼ਾਨ ਹੋ, ਤੁਹਾਡਾ ਵਜਨ ਘਟ ਨਹੀਂ ਰਿਹਾ, ਦਿਨ ਪ੍ਰਤੀ ਦਿਨ ਵਧੀ ਜਾਂਦਾ, ਵਜਨ ਘਟਾਉਣਾ ਚਾਹੁੰਦੇ ਹੋ, ਜੇ ਮਨ ਬਣਿਆ ਹੋਇਆ ਤਾਂ ਫੋਨ ਲਾ ਲਓ, ਵਜਨ ਅਸੀਂ ਤੁਹਾਡਾ ਘਟਾ ਕੇ ਛੱਡਾਂਗੇ। ਬਹੁਤ ਸਾਰੇ ਲੋਕਾਂ ਦਾ ਬਹੁਤ ਲਾਂਭਾ ਹੁੰਦਾ, ਅਸੀਂ ਬਹੁਤ ਚੀਜ਼ਾਂ ਕਰਕੇ ਦੇਖ ਲਈਆਂ, ਸਾਡਾ ਵਜਨ ਨਹੀਂ ਘਟਿਆ। ਸਾਡੇ ਤਰੀਕੇ ਨਾਲ ਚੱਲੋਗੇ ਤਾਂ ਵਜਨ ਘਟੂਗਾ ਹੀ ਘਟੂਗਾ। ਅਸੀਂ ਤੁਹਾਡਾ ਵਜਨ ਘਟਾ ਕੇ ਛੱਡਾਂਗੇ, ਟੈਨਸ਼ਨ ਨਾ ਲਓ। ਵਜਨ ਘਟਾਉਣਾ ਤਾਂ ਬਹੁਤ ਸੌਖੀ ਗੱਲ ਆ, ਨਾਲੇ ਖਾਂਦੇ ਪੀਂਦੇ ਵਜਨ ਤੁਸੀਂ ਘਟਾ ਸਕਦੇ ਹੋ। ਠੀਕ ਆ, ਜ਼ਿੰਮੇਵਾਰੀ ਆ ਸਾਡੀ, ਵਜਨ ਘਟਾ ਕੇ ਛੱਡਾਂਗੇ ਤੁਹਾਡਾ, ਟੈਨਸ਼ਨ ਨਾ ਲਓ। ਜੇ ਤੁਸੀਂ ਵਜਨ ਸੱਚੀਓ ਘਟਾਉਣਾ ਚਾਹੁੰਦੇ ਹੋ, ਤੁਹਾਡਾ ਮਨ ਬਣਿਆ ਹੋਇਆ, ਤਾਂ ਅਸੀਂ ਤੁਹਾਡਾ ਵਜਨ ਘਟਾ ਕੇ ਛੱਡਾਂਗੇ। ਤਾਂ ਇਸ ਨੰਬਰ ਤੇ ਫੋਨ ਲਾ ਲਿਓ। ਜਿਹੜੇ ਲੋਕ ਸਵਾਦ ਲੈਣਾ ਚਾਹੁੰਦੇ ਨੇ, ਪੁੱਛਣਾ ਚਾਹੁੰਦੇ ਨੇ, ਪਲੀਜ਼ ਜੇ ਤੁਸੀਂ ਵਜਨ ਘਟਾਉਣਾ ਤਾਂ ਫੋਨ ਲਾਇਓ, ਨਹੀਂ ਤੁਸੀਂ ਫੋਨ ਨਾ ਹੀ ਲਾਇਓ ਤਾਂ ਚੰਗੀ ਗੱਲ ਹੈ। ਵਜਨ ਘਟਾ ਕੇ ਤੁਹਾਡਾ ਜ਼ਰੂਰ ਛੱਡਾਂਗੇ। ਛੱਡ।